ਬੱਚੇ ਨੂੰ ਗੱਲ ਕੀ ਦੇਖਭਾਲ ਗੱਲ ਕੀ ਦਿੱਤਾ ਤੇ ਅੱਗੇ ਬੱਚਾ ਛੋਟਾ ਛੋਟਾ ਵੱਡਾ ਬੱਚਾ ਕੋਈ ਵਿਚਾਰਾ ਗੱਲ ਕਿ ਉਹਨੂੰ ਨੌਕਰੀ ਕਿਤੇ ਕਿਤੇ ਦਿਓ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਹੋਈ।
ਸਾਰੀ ਗੌਰਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਗੱਲ ਕਿ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਆ।
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਸੀ।
ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਆ, ਮਾਂ ਆਪਣੀ ਨਾਲ ਗੱਲ ਹੋਈ ਆ ਤੇ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ ਮੰਮੀ ਆਪਣੀ ਆਂਦਾ ਵੀ ਬੰਦੇ ਲਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਤਾਂ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਹੁਣ। ਤੇ ਸਵੇਰੇ ਗੱਲ ਕੀ ਵੀ ਆ ਕਿਹੜਾ ਦਾ ਇਹ 3:30 ਵਜੇ ਕੱਲ੍ਹ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਇੱਥੇ ਸਿੰਘ ਸਾਹਿਬ ਆਏ ਨਾ ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮੈਂ ਫੜ ਲਓ, ਮਾਤਾ ਡਿੱਗ ਨਾ ਪਏ। ਮੇਰੇ ਢਿੱਡ 'ਤੇ ਉਦੋਂ ਦੇ ਰੋਗ ਭਰ ਹੋ ਗਿਆ ਗੱਲ ਕੀ ਵੀ ਲੱਤਾਂ ਥੜਕ ਗਈਆਂ। ਕਿ ਆਖਿਆ ਮਾਤਾ ਡਿੱਗ ਨਾ ਪਏ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ।
ਲੱਕ ਤੋੜ ਗਿਆ ਪੁੱਤ ਸਾਡਾ।
ਤੇ ਕੱਲ੍ਹ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਗੱਲ ਕੇ ਨੌਕਰੀ ਦਿਓ, ਉਹ ਵਿਚਾਰਾ ਦਿਹਾੜੀ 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 ਲਾਂਗਾ। ਹੁਣ ਮੈਂ ਉਹਦੇ ਸਿਰ 'ਤੇ, ਹੁਣ ਇਹਦੇ ਸਿਰ 'ਤੇ ਉੱਡਿਆ ਫਿਰਦਾ ਸੀ। ਦੋਨੇ ਅਨਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਂ ਵੀ ਨਾਂ ਰੱਖਿਆ ਜਾਏ ਇਹਦੇ ਨਾਂ 'ਤੇ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇਟ ਗੂਟ ਬਣਨਾ ਚਾਹੀਦਾ ਉਹਦੇ ਨਾਲ।
ਠੀਕ ਹੈ।
ਵੱਡੇ ਬੇਟੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂ ਨੌਕਰੀ ਉਹ ਬੱਚਾ ਮੇਰਾ ਕਰਦਾ ਸੀ, ਨੌਕਰੀ ਮੇਰਾ ਉਹ ਬੱਚਾ ਕਰਦਾ ਸੀ। ਹਾਂ।
ਤੇ ਬੱਚੇ ਨੇ ਸ਼ਹਾਦਤ ਕੀਤੀ ਮਾਤਾ, ਕੀ ਸ਼ਹਾਦਤ ਦੇ ਮਾਣ ਆ?
ਕਿੰਨਾ ਕੁ ਮਾਣ ਮਹਿਸੂਸ ਹੋਣ ਡਿਆ ਜੀ?
ਬੜਾ ਹੋਣ ਡਿਆ ਮੈਨੂੰ, ਬਹੁਤ ਹੋਣ ਡਿਆ ਹੈ।
ਉਹ ਘਾਟਾ ਤੇ ਪੂਰਾ ਨਹੀਂ ਹੋ ਸਕਦਾ।
ਹਾਏ ਵਾਹਿਗੁਰੂ, ਉਹਨੂੰ ਸ਼ਾਂਤੀ ਮਿਲੇ ਮੇਰੇ ਪੁੱਤ ਨੂੰ।
ਮਾਤਾ, ਕਿੰਨੇ ਬੱਚੇ ਸੀ ਤੇ ਫਿਰ ਇਹ ਬਾਕੀ ਬੱਚੇ ਕੀ ਕਰਦੇ ਮਾਤਾ ਤੁਹਾਡੇ?
ਹਾਂਜੀ।
ਕਿੰਨੇ ਬੱਚੇ ਤੁਹਾਡੇ, ਬਾਕੀ ਬੱਚੇ ਕੀ ਕਰਦੇ ਆ?
ਦੋ ਗੁੱਡੀਆਂ ਮੇਰੀਆਂ ਵੇਚਦੀਆਂ ਨਾ। ਹਾਂ, ਤੇ ਇੱਕ ਬੇਟਾ ਮੇਰਾ ਉਹ ਦਿਹਾੜੀ ਤੱਪਾ ਲਾਉਂਦਾ ਬਸ।
ਸਰਕਾਰ।
ਦੋ ਬੇਟੇ ਸੀ।
ਸਰਕਾਰ ਕੋਲ ਕੀ ਮੰਗ ਕਰਦੇ ਮਾਤਾ ਜੀ?
ਮੰਗ ਮੈਂ ਬੱਚੇ ਮੇਰੇ ਨੌਕਰੀ ਦਵਾ ਦਿਓ ਬਸ।
ਅੱਛਾ।
ਮਾੜੇ ਬੰਦੇ ਆ। ਨੌਕਰੀ ਉਹ ਕਰਦਾ ਸੀ, ਨੌਕਰੀ ਮੇਰਾ ਇਹੋ ਬੱਚਾ ਕਰਦਾ ਸੀ, ਨੌਕਰੀ ਮੇਰਾ ਬੱਚਾ ਇਹੋ ਕਰਦਾ ਸੀ। ਇਹ ਵੀ ਰੱਬ ਲੈ ਗਿਆ ਮੇਰੇ ਪੁੱਤ ਨੂੰ। ਹਾਂ।